ਦਿਵਾਲੀ ਤੋਂ ਪਹਿਲਾਂ ਪੰਜਾਬ ਪੁਲਿਸ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਅਜਨਾਲਾ ਦੇ ਪਿੰਡ ਧੇੜੀ ਨੇੜੇ ਤਿੰਨ ਹੈਂਡ ਗਰਨੇਡ ਤੇ Rdx ਬਰਾਮਦ ਹੋਏ ਨੇ। ਇਹ ਕਾਰਵਾਈ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਐਸਐਸਪੀ ਅਮਰਿੰਦਰ ਸਿੰਘ ਦੀ ਅਗਵਾਈ ਹੇਠ ਹੋਈ ਹੈ। ਪੁਲਿਸ ਨੇ ਖੇਤਾਂ ਵਿੱਚੋਂ ਤਿੰਨ ਹੈਂਡ ਗਰਨੇਡ ਅਤੇ Rdx ਬਰਾਮਦ ਕੀਤੇ ਨੇ। ਮਿਲੀ ਜਾਣਕਾਰੀ ਅਨੁਸਾਰ ਥਾਣਾ ਅਜਨਾਲਾ ਦੇ ਐਸਐਚਓ ਸਬ ਇੰਸਪੈਕਟਰ ਹਰਚੰਦ ਸਿੰਘ ਸੰਧੂ ਪਿੰਡ ਧੇੜੀ ਪਹੁੰਚੇ ਸਨ। ਇੱਥੇ ਉਹ ਖੇਤਾਂ ਵਿੱਚ ਪਰਾਲੀ ਨੂੰ ਅੱਗ ਨਾ ਲਾਉਣ ਸੰਬੰਧੀ ਜਾਗਰੂਕ ਕਰਨ ਦੇ ਲਈ ਕਿਸਾਨਾਂ ਦੇ ਨਾਲ ਮੀਟਿੰਗ ਕਰ ਰਹੇ ਸਨ, ਤਾਂ ਉਹਨਾਂ ਨੂੰ ਇੱਕ ਸ਼ੱਕੀ ਬੈਗ ਮਿਲਿਆ, ਜਿਹੜਾ ਕਿ ਪੀਲੇ ਰੰਗ ਦੀ ਟੇਪ ਵਿੱਚ ਲਪੇਟਿਆ ਹੋਇਆ ਸੀ, ਜਿਸ ਨੂੰ ਖੋਲ੍ਹਣ ਤੇ ਪਤਾ ਲੱਗਾ ਕਿ ਉਸ ਵਿੱਚ ਤਿੰਨ ਹੈਂਡ ਗਰਨੇਡ, Rdx ਤੇ ਹੋਰ ਸਮਾਨ ਹੈ। ਹੁਣ ਪੁਲਿਸ ਦੇ ਵੱਲੋਂ ਇਸ ਸਾਰੇ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ।
ਕਿਹੜਾ ਪਿੰਡ ਆ?
ਗੁਰਭੇਜ ਸਿੰਘ, ਪਿੰਡ ਤੇੜੀ।
ਇਹ ਕੀ ਮਿਲਿਆ ਤੁਹਾਡੀ ਜ਼ਮੀਨ 'ਚ ਇਹ?
ਹਾਂਜੀ, ਜ਼ਮੀਨ ਦੇ ਬਾਹਰ ਪਿਆ ਸੀ, ਪੈਲੀ ਦੀ ਗੁੱਠ ਨੁੱਕਰ ਜੀ ਚ।
ਅੱਛਾ ਜੀ।
ਕੁੱਤੇ ਡਏ ਸੀ ਫਰੋਲਣ।
ਅੱਛਾ ਜੀ।
ਇਹ Rdx ਕਹਿ ਰਹੇ ਆ, ਪੁਲਿਸ ਮੁਲਾਜ਼ਮ ਆਏ ਆ।
ਅੱਛਾ, ਤੇ ਕਿਸ ਤਰ੍ਹਾਂ ਪਤਾ ਕਿਸ ਤਰ੍ਹਾਂ ਲੱਗਾ ਤੁਹਾਨੂੰ?
ਇਹ ਨਾ ਪਾਣੀ ਲਾਇਆ ਸੀ ਆਪਾਂ ਪੈਲੀ ਨੂੰ, ਵੱਡੇ ਬ੍ਰਦਰ ਪਾਣੀ ਲਾਇਆ ਸੀ।
ਅੱਛਾ।
ਤੇ ਉਹ ਜੋ ਪਾਣੀ ਦੇਖਣ ਆਏ ਆ ਤੇ ਉਹਨਾਂ ਵੇਖਿਆ ਕੁੱਤੇ ਫਰੋਲਣ ਡਏ ਸੀ।
ਅੱਛਾ। ਅੱਛਾ।
ਤੇ ਉਹਨਾਂ ਵੇਖ ਕੇ ਤੇ ਮੈਨੂੰ ਫੋਟੋਆਂ ਭੇਜੀਆਂ।
ਅੱਛਾ।
ਤੇ ਮੈਂ ਉਸੇ ਵੇਲੇ ਪੁਲਿਸ ਨੂੰ ਇਤਲਾਹ ਦਿੱਤੀ ਆ, ਡੀ ਡਿਪਟੀ ਸਾਹਿਬ ਨੂੰ।
ਅੱਛਾ, ਕੀ ਮਿਲਿਆ ਕੀ ਹੈ, ਲ- ਕਿਹਦੇ ਵਿੱਚ ਕੀ ਹੈਗਾ, ਥੋੜਾ ਵਿਸਤਾਰ ਨਾਲ ਦੱਸਿਓ।
ਇਹਦੇ ਵਿੱਚ Rdx ਹੀ ਕਹਿ ਰਹੇ ਆ, ਮੁਲਾਜ਼ਮ ਸਾਹਿਬ ਆਏ ਆ।
ਹੂੰ। ਕਿੰਨੇ ਪੈਕੇਟ ਹੈਗੇ ਆ?
ਇਹ 'ਚ ਪੰਜ ਪੈਕਟ ਜੋ।
ਪਰ ਇੱਕ ਲਿਫਾਫੇ ਦੇ ਵਿੱਚੋਂ ਪੰਜ ਨਿਕਲੇ ਜਾਂ ਕਿਸ ਤਰ੍ਹਾਂ ਪੈਕਿੰਗ ਕਿਸ ਤਰ੍ਹਾਂ ਹੈ?
ਇਹ ਇਹ ਨਾ ਪੈਕਟ ਵਿੱਚੋਂ ਕੁੱਤਿਆਂ ਨੇ ਫਰੋਲ ਕੇ ਕੱਢਤੇ ਸੀ, ਇੱਕੋ ਪੈਕਟ ਦੇ ਵਿੱਚ ਹੀ।
ਅੱਛਾ।
ਇਹ ਨਹੀਂ ਪਤਾ ਹੁਣ ਵੀ ਇੱਕ 'ਚ ਹੀ ਜਾਂ ਦੋਵਾਂ 'ਚ ਹੀ, ਤੇ ਫਰੋਲ ਕੇ ਕੱਢੇ ਪਏ ਸੀ।
ਅੱਛਾ। ਪੈਕੇਟ ਹੁਣ ਬੰਦ ਨੇ?
ਪੈਕਟ ਬੰਦ ਪਏ।
ਕਿਸ ਕਲਰ ਦੇ ਨੇ ਪੈਕੇਟ?
ਪੈਕਟ ਵਾਈਟ ਕਲਰ ਦੇ ਦੇ ਪੀਲੇ ਕਲਰ ਦੇ।
ਪੀਲੇ।
ਅੱਛਾ, ਪੀਲੇ ਕਲਰ ਦੇ।
ਹਾਂਜੀ, ਵਿੱਚ ਸੈੱਲ ਸੁੱਲ ਵਗੈਰਾ।
ਵਿੱਚ ਇੱਕ 'ਚ ਸੈੱਲ ਆ ਤੇ ਇੱਕ ਇਹ ਮੁਲਾਜ਼ਮਾਂ ਨੇ ਖੋਲ੍ਹਿਆ, ਉਹ 'ਚੋਂ ਇੱਕ ਗ੍ਰਨੇਡ ਨਿਕਲਿਆ ਬਾਹਰ।
ਅੱਛਾ। ਅੱਛਾ, ਇੱਕ ਗ੍ਰਨੇਡ ਨਿਕਲਿਆ।
ਇੱਕ ਕੱਢਿਆ ਗ੍ਰਨੇਡ ਬਲੂ ਕਲਰ ਦਾ।
ਅੱਛਾ, ਤੇ ਪਹਿਲਾਂ ਵੀ ਕਦੀ ਕੁਛ ਇਸ ਤਰ੍ਹਾਂ ਦਾ ਕੁਛ ਹੋਇਆ?
ਨਾ ਨਾ, ਪਹਿਲਾਂ ਕੋਈ ਨਹੀਂ ਇਸ ਤਰ੍ਹਾਂ ਦੀ ਕੋਈ ਚੀਜ਼।